ਹੁਣ ਗੱਲ ਵੱਖਰੀ ਮੇਰੇ ਮਿੱਤਰੋ। ਬੱਲੇ ਕੁਲਵੀਰ ਜਟਾਣਾ, ਕੁਲਵੀਰ ਜਟਾਣਾ
ਕਬੱਡੀ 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 ਕਬੱਡੀ।
ਤੇ ਹੈ। ਇੱਕ ਪਾਸੇ ਕਹਿੰਦੇ ਨੌਜਵਾਨ ਅਮਰਤ ਹੈ, ਫਤਿਹਗੜ੍ਹ ਛੰਨਾ ਦੀ ਧਰਤੀ ਦਾ।
ਆ ਮੈਚ ਖੇਡਿਆ ਵੀ ਬੜੇ। ਦੀਪ ਆ ਗਿਆ ਦਬੁਰਜੀ ਵਾਲਾ ਦੀਪ ਇਸ ਵੇਲੇ ਐਕਸ਼ਨਾਂ ਵਾਲੀ ਮਸ਼ੀਨ ਇਸ ਵੇਲੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਹੈ। ਚਾਰ ਸ਼ਾਹਕੋਟ ਦੀ ਟੀਮ ਨੇ ਤਿਆਰ ਵਰ ਤਿਆਰ ਹੈ। ਸੋਹਣ ਚੱਕ ਸਾਬੂ ਵਾਲਾ ਤਿਆਰ ਹੈ, ਅਮਰਤ ਫਤਿਹਗੜ੍ਹ ਛੰਨਾ ਵਾਲਾ, ਪਰ ਦੂਜੇ ਪਾਸੇ ਬਿੱਲੀ ਲੱਲੀਆਂ ਵਾਲਾ ਕਰਦਾ ਦੋ ਹੱਥ, ਲੱਗ ਗਿਆ ਜ਼ੋਰ। ਟੱਕਰ, ਮੁਕਾਬਲਾ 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 ਮੁਕਾਬਲਾ।
ਇਹ ਅਮਨ ਪ੍ਰਭ ਪ੍ਰੀਤ ਸਿੰਘ ਬਿੱਲੀ ਆ ਲੱਲੀਆਂ ਵਾਲਾ।
ਸੁਖਮਨ ਬਿਆਸ ਨੇ ਜੋੜ ਦਿੱਤਾ ਹੈ। ਅਗਲੀ ਕਬੱਡੀ, ਕਬੱਡੀ ਦਾ ਰਸ਼ੀਅਨ ਟੈਂਕ ਸੰਦੀਪ ਸਿੰਘ ਲੁੱਦਰ ਦਿੜਬੇ ਵਾਲਾ ਕਬੱਡੀ ਪਾ ਰਿਹਾ ਹੈ। ਚਾਰ ਤਿਆਰ ਬਰ ਤਿਆਰ, ਟੱਕਰ, ਮੁਕਾਬਲਾ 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 ਮੁਕਾਬਲਾ।
ਲਓ ਸਦੀਕ ਹੈ, ਪੰਜ ਹਜ਼ਾਰ ਦੀ ਰੇਡ ਹੈ, ਪੰਜ ਹਜ਼ਾਰ ਦਾ ਜੱਫਾ ਲੱਗੂ ਮੇਰੇ ਮਿੱਤਰੋ। ਦਵਿੰਦਰ ਪੰਨੂ ਤੇ ਰਮਨੇ ਜਲਾਲ ਵੱਲੋਂ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ। ਸ਼ਾਹ ਜੀ ਪਹਿਲਾਂ ਥੋੜੀ ਚੋਟ ਮਹਿਸੂਸ ਕਰ ਰਿਹਾ ਸੀਗਾ, ਫੇਰ ਹੌਸਲੇ ਦੇ ਨਾਲ ਥੋੜਾ ਠੀਕ ਹੋ ਕੇ ਮੇਰੇ ਵੀਰੋ ਟੀਮ ਵਰਕ ਕਰਨਾ ਪੈਂਦਾ ਹੈ, ਟੀਮ ਵਰਕ ਕਰਨਾ ਪੈਂਦਾ ਹੈ। ਲਓ ਸ਼ਾਹਕੋਟ ਦੀ ਟੀਮ ਦੇ ਜਾਫੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਕੌਣ ਕਰੂ ਕੋਸ਼ਿਸ਼? ਅਮਨ ਪ੍ਰਭ ਪ੍ਰੀਤ ਸਿੰਘ ਬਿੱਲੀ ਲੱਲੀਆਂ ਪਿੰਡ ਜ਼ਿਲ੍ਹਾ ਜਲੰਧਰ ਮੇਰੇ ਮਿੱਤਰੋ, ਜਿਹਨੂੰ ਬਰਨਾਲੇ ਦੇ ਮੇਲੇ ਤੇ ਵੱਡੀ ਗੱਡੀ ਦਾ ਮਾਨ ਸਨਮਾਨ ਬਖਸ਼ਿਆ ਗਿਆ। ਲਓ ਸਾਹਮਣੇ ਇੱਕ ਪਾਸੇ ਬਿੱਲੀ ਤੇ ਸ਼ਾਜੀ, ਸੋਹਣਾ ਨੌਜਵਾਨ ਹੈ ਜਲਵੇੜੇ ਵਾਲਿਆ, ਤੇਰੇ ਤੋਂ ਉਮੀਦਾਂ ਆਉਣ ਵਾਲੇ ਸਮੇਂ ਦੇ ਵਿੱਚ ਵੱਡੀਆਂ ਨੇ ਨੌਜਵਾਨ ਹੈ।
ਸ਼ਾਜੀ ਸ਼ਕਰਪੁਰੀਆ,
ਲਓ ਜੀਵਨ ਦੀ ਰੇਡ ਪੰਜ ਹਜ਼ਾਰ ਹੈ ਮੇਰੇ ਵੀਰੋ। ਦਵਿੰਦਰ ਪੰਨੂ ਸਾਈਪ੍ਰੈਸ, ਰਮਨਾ ਜਲਾਲ ਸਾਈਪ੍ਰੈਸ ਵਾਲਾ ਪੰਜ ਹਜ਼ਾਰ ਕਹਿੰਦੇ ਦੋ ਰੇਡਾਂ ਦਾ। ਆ ਦੂਜੀ ਰੇਡ ਆ, ਇੱਕ ਪਾਸੇ ਸੋਨੀ ਹੈ, ਫਕਰ ਝੰਡਾ ਪਿੰਡ ਆ, ਤੇਜ਼ ਨੂੰ ਤੇਜ਼, ਆਹ ਸ਼ੇਰ ਨੂੰ ਸਵਾ ਸ਼ੇਰ ਵਾਲੀ ਗੱਲ ਹੋਈ ਪਈ ਐ।
ਕਿਆ ਬਾਤ ਹੈ, ਕਿਆ ਬਾਤ ਹੈ। ਜੀਵਨ ਤੇਜ ਵੀ ਉਹਨਾਂ।
ਪਜਾਮਾ ਹੈ ਤੇ ਚਿੱਟਾ ਹੀ ਪਰਨਾ ਜਿਹੜਾ ਗਲ ਦੇ ਵਿੱਚ ਪਾਇਆ ਹੋਇਆ। ਇਹ ਕਬੱਡੀ ਕੋਚ ਕਿਸ਼ਨ ਲਾਲ ਮੰਦਰਾ ਜੀ ਨੇ, ਇਹਨਾਂ ਨੇ ਬਹੁਤ ਖਿਡਾਰੀ ਤਰਾਸ਼ੇ ਨੇ, ਇਹਨਾਂ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਗੁਰਦਾਸਪੁਰ ਦੇ ਵਿੱਚ ਵੱਡੇ ਖਿਡਾਰੀਆਂ ਨੂੰ ਤਰਾਸ਼ਣ ਵਾਲੀ ਸ਼ਖਸੀਅਤ। ਲਓ ਇੱਕ ਪਾਸੇ ਇੱਕ ਪਾਸੇ ਜਟਾਣਿਆਂ ਵਾਲਾ ਹੈ, ਇੱਕ ਪਾਸੇ ਜਟਾਣਿਆਂ ਵਾਲਾ ਹੈ ਕੁਲਵੀਰ ਲਾ ਤੇ ਗਿਆ ਪ੍ਰੀਤਾ ਲਾਈ ਮਾੜੀ ਟੋਹ ਨਾ। ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਬਾਰਾਂ, ਤੇਰਾਂ ਤੇ ਚੌਦਾਂ ਅਪ੍ਰੈਲ ਨੂੰ ਕਹਿੰਦੇ ਮੇਰੇ ਵੀਰੋ ਬੱਲ ਇਨਕਾਰਪੋਰੇਸ਼ਨ ਸਰਦਾਰ ਅਵਤਾਰ ਸਿੰਘ ਜੀ ਬੱਲ ਦੀ ਯਾਦ ਵਿੱਚ ਵੱਡਾ ਮੇਲਾ। ਲਓ ਫਰਿਆਦ ਜੱਫਾ ਲਾਵੜਿਓ, ਫਰਿਆਦ ਜੱਫਾ।
ਫਰਿਆਦ ਜੱਫਾ ਲਾਂਬੜਿਓ, ਇਹਦਾ ਤਜਰਬਾ ਹੈ, ਇਹਦਾ ਤਜਰਬਾ ਹੈ। ਹਰ ਮੇਰੇ ਵੀਰੇ ਜਿਸਮਾਨੀ ਚੁੰਬਕ ਲਾ ਤਕੜਾ ਜੱਫਾ ਇਸ ਵੇਲੇ ਨੰਬਰ ਆਪਣੀ ਟੀਮ ਦੇ ਲਈ ਪੁਆਇੰਟ। ਦੀਪ ਪਾ ਦੇ ਫਿਰ ਕਬੱਡੀ, ਇੱਕ ਵਾਰੀ ਤਾੜੀਆਂ ਮਾਰ ਦਿਓ ਜੀ। ਮੈਚ ਜਿਹੜਾ ਫੇਰ ਸ਼ੁਰੂ ਹੋ ਚੁੱਕਿਆ ਇਸ ਵੇਲੇ।
ਲਓ ਜ਼ੋਰਦਾਰ ਤਾੜੀਆਂ ਮਾਰੇ ਪੰਜਾਬੀ ਵੀਰੋ। ਇੱਕ ਪਾਸੇ ਸੋਨੀ ਤੇ ਦੀਪ, ਆਓ ਦੀਪ ਤੇ ਸੋਨੀ ਲੱਗੂ ਜ਼ੋਰ, ਬੱਲੇ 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 ਬੱਲੇ।
ਬੱਲੇ ਏ ਹੁੰਦੀ ਹੋਈ ਕਮਾਲ, ਹੁੰਦੀ ਹੋਈ ਕਮਾਲ, ਹੁੰਦੀ ਹੋਈ ਕਮਾਲ।
ਆ ਲਓ ਜੀ, ਤੇ ਨੰਬਰ ਵੇਖਿਓ ਪੱਚੀ ਪੱਚੀ ਨੇ ਤਾੜੀਆਂ ਵਾਰੇ।
ਵਾਧਾ ਹੋਇਆ ਉਸਤਾਦ ਜੀ, ਕਰੋ ਜ਼ਿਕਰ। ਇਸ ਵੇਲੇ ਕਬੱਡੀ ਖੇਡ ਮੈਦਾਨ ਦੇ ਵਿੱਚ ਫੇਰ ਪੈ ਗਈ ਆ।
ਲਓ ਜੱਗੀ ਮੌਲੀ ਵਾਲਾ ਜੱਗੀ ਇਸ ਵੇਲੇ ਵਧਿਆ ਹੋਇਆ ਕਬੱਡੀ ਪਾਉਣ ਦੇ ਲਈ। ਲਓ ਚਾਰ ਦੋ ਭਰਾਵਾਂ ਨੇ ਕੰਨੀਆਂ ਮੱਲੀਆਂ ਹੋਈਆਂ ਨੇ, ਮਲੂਕ ਤੇ ਫਰਿਆਦ, ਵਿਚਕਾਰ ਸ਼ਮੀਰ। ਲਓ ਕੁਲਵੀਰ ਤੇ ਵੇਖਦਾ ਵੀ ਇਸ ਵੇਲੇ ਹੋ ਗਿਆ ਮੁਕਾਬਲਾ, ਵੱਜਦੇ ਧੱਕੇ। ਹੁਣ ਗੱਲ ਵੱਖਰੀ ਮੇਰੇ ਮਿੱਤਰੋ, ਬੱਲੇ ਕੁਲਵੀਰ ਜਟਾਣਾ, ਕੁਲਵੀਰ ਜਟਾਣਾ।
ਕਬੱਡੀ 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 ਕਬੱਡੀ।
ਰਮਣਿਆ ਦੇ ਇੱਕ ਹਜ਼ਾਰ ਰੁਪਇਆ ਇਸ ਨੌਜਵਾਨ ਨੂੰ ਜਾਂਦਾ ਜਟਾਣੇ ਵਾਲੇ ਕੁਲਵੀਰ ਦਾ। ਬਹੁਤ ਸਿਰੇ ਦੀ ਖੇਡ, ਐਨ ਰੂਹ ਖੁਸ਼ ਕਰਤੀ ਮੁੰਡਿਆਂ ਨੇ ਅੱਜ, ਨਜ਼ਾਰਾ ਵੱਖਰਾ ਬੰਨਤਾ ਮੇਰੇ ਵੀਰੋ। ਆਓ ਸਾਹਮਣੇ ਸ਼ਾਜੀ ਦੀ ਕਬੱਡੀ ਖੇਡ ਮੈਦਾਨ ਦੇ ਵਿੱਚ, ਮੈਚ ਅੰਤਮ ਪਲਾਂ ਤੇ ਹੈ। ਇੱਕ ਪਾਸੇ ਕਹਿੰਦੇ ਨੌਜਵਾਨ ਅਮਰਤ ਹੈ ਫਤਿਹਗੜ੍ਹ ਛੰਨਾ ਦੀ ਧਰਤੀ ਦਾ।
ਆ ਮੈਚ ਖੇਡਿਆ ਵੀ ਬੜੇ ਸਮੇਂ ਬਾਅਦ ਗਿਆ ਤੇ ਖੇਡਿਆ ਵੀ ਸਿਰੇ ਦਾ ਗਿਆ।
ਸਵਾਦ ਮੈਚ ਬਹੁਤ ਟਾਈਮ ਬਾਅਦ ਹਿੱਸੇ ਹੈ। ਲਓ ਅਗਲੀ ਕਬੱਡੀ ਕੁਲਵਿੰਦਰ ਹੈ ਜਲਵੇੜੇ ਵਾਲਾ, ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਇੱਕ ਪਾਸੇ ਕਹਿੰਦੇ ਮਲੂਕ ਅਲੀ, ਆਓ ਤੇਜ ਨੂੰ ਤੇਜ, ਤੇਜ ਨੂੰ ਤੇਜ।
ਬੱਲੇ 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 ਬੱਲੇ। ਆ
ਆ ਮਲੂਕਾ ਹੈ, ਆ ਮਲੂਕਾ ਹੈ।
ਉਸਤਾਦ ਜੀ ਜਲਾਲਪੁਰੀਏ
ਉਹ ਕਬੱਡੀ ਕਿੱਦਾਂ ਲੱਗੀ ਦਰਸ਼ਕ ਵੀਰਿਓ? ਫਿਰ
ਅੱਜ ਤੇ ਜਲਾਲ
ਜੀਵਨ ਫੇਰ ਵੀਰਿਓ, ਆ ਮਾਣੂਕੇ ਗਿੱਲ ਵਾਲਾ ਜੀਵਨ ਇਸ ਵੇਲੇ ਪਹਿਲਾਂ ਸਫਲ ਪਾਈਆਂ ਪੰਜ ਹਜ਼ਾਰ ਦੀਆਂ, ਪਰ ਹੁਣ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਫੇਰ ਆਜ਼ਾਦ ਕਬੱਡੀ ਕਲੱਬ ਸ਼ਕਰਪੁਰ ਦੀ ਟੀਮ ਵੱਲੋਂ ਇੱਕ ਪਾਸੇ ਅਮਰਤ ਔਰ ਦੂਜੇ ਪਾਸੇ ਜੀਵਨ, ਜੀਵਨ ਤੇ ਅਮਰਤ ਦੇ ਦਰਮਿਆਨ
ਜੀਵਨ ਜਿਉਂਦਾ ਰਹਿ।
ਜਿਉਂਦਾ ਵਸਦਾ ਰਹਿ, ਇਹ ਸਾਰੇ ਹੀ ਵਸਦੇ ਰਹਿਣ, ਇਹ ਸਾਰੇ ਹੀ ਹੱਸਦੇ ਰਹਿਣ, ਦਿਲ ਜਿੱਤਣ, ਸੱਚੇ ਪਾਤਸ਼ਾਹ ਮਿਹਰ ਕਰੇ। ਲਓ ਸਾਹਮਣੇ ਮਹਿਕ ਪੱਤਣਾ ਦੀ ਧਰਤੀ ਦਾ ਮੇਰੇ ਮਿੱਤਰੋ,
ਮੈਂ ਪੱਤੜਾਂ ਦੀ ਧਰਤੀ ਦਾ ਇਸ ਵੇਲੇ ਕਬੱਡੀ ਪਾ ਰਿਹਾ। ਸਿਰੇ ਦਾ ਮੈਚ ਹੈ। ਆਹ ਮੈਚ ਪੂਰਾ ਸੀਜ਼ਨ ਦੇਖਿਆ ਜਾਊਗਾ, ਆਹ ਮੈਚ ਪੂਰਾ ਸੀਜ਼ਨ ਦੇਖਿਆ ਜਾਊ ਮੇਰੇ ਵੀਰਿਓ।
ਇੱਕ ਪਾਸੇ ਮਲੂਕ ਹੈ, ਇਹ ਮਲੂਕ ਹੈ, ਇਹ ਮਲੂਕ ਹੈ, ਪਰ ਮਹਿਕ ਤੇ ਮਲੂਕ, ਮਹਿਕ ਤੇ ਮਲੂਕ, ਮਹਿਕ ਤੇ ਮਲੂਕ, ਮਹਿਕ ਤੇ ਮਲੂਕ, ਮਹਿਕ ਤੇ ਮਲੂਕ।
ਕਿਆ ਬਾਤ ਹੈ, ਕਿਆ ਬਾਤ ਹੈ ਦੁਨੀਆ।
ਪਿਆਰ ਕਰਦੀ ਹੈ ਇਹਨਾਂ ਨੂੰ।
ਜਿਵੇਂ ਖਾਨ ਨੇ ਆਖਿਆ ਨਾ ਵੀ ਆਹ ਮੈਚ ਜਿਹੜਾ ਇਹ ਬੈਸਟ ਮੈਚ ਹੋ ਨਿਬੜਿਆ।
ਹੈ ਮੂਸੇ ਵਾਲੇ ਦਾ। ਕੁਲਵਿੰਦਰ ਆ ਗਿਆ ਉਸਤਾਦ ਜੀ, ਕਰਿਓ ਗੱਲ।
ਲਓ ਕੁਲਵਿੰਦਰ ਫੇਰ, ਕੁਲਵਿੰਦਰ ਦੀ ਇਹ ਖਾਸੀਅਤ ਹੈ ਵੀ ਬੇਸ਼ੱਕ ਜੱਫਾ ਲੱਗ ਗਿਆ ਪਰ ਕਬੱਡੀਆਂ ਪਾਉਣੋਂ ਨਹੀਂ ਖੜਿਆ ਨੌਜਵਾਨ ਕੁਲਵਿੰਦਰ ਜਲਵੇੜੇ ਵਾਲਾ। ਆਓ ਸਾਹ, ਆਓ ਬੱਲੇ, ਆਓ ਸਵਾਦ ਲਿਆ ਦਿੱਤਾ, ਉਹ ਜਿਉਂਦਾ ਵਸਦਾ ਰਹਿ।
ਇੱਕ ਹਜ਼ਾਰ ਦੀ ਰੇਡ ਪਈ ਹੈ ਰਮਣੇ।